ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡਾ ਐਨ ਆਰ ਆਈ ਸਨਮਾਨ ਸਮਾਰੋਹ ਸੀਗਾ, ਕਿਉਂਕਿ ਇਹ ਜਿਹੜੀ ਪ੍ਰਭ ਆਸਰਾ ਵੈਲਫੇਅਰ ਸੁਸਾਇਟੀ ਚੱਲਦੀ ਆ, ਇਹ ਐਨ ਆਰ ਆਈ ਵੀਰਾਂ ਦੇ ਸਹਿਯੋਗ ਦੇ ਨਾਲ ਹੀ ਚੱਲਦੀ ਆ। ਸੋ ਦੇਸ਼ਾਂ ਵਿਦੇਸ਼ਾਂ ਵਿੱਚ ਜਿੱਥੇ ਅਸੀਂ ਐਨ ਆਰ ਆਈ ਭਰਾਵਾਂ ਦਾ ਜਿਹੜਾ ਸਨਮਾਨ ਕੀਤਾ, ਉੱਥੇ ਸਾਡੇ ਪਿੰਡ ਵੱਸਦੇ ਸਾਡੇ ਦੋਨਾਂ ਪਿੰਡਾਂ ਦੀਆਂ ਪੰਚਾਇਤਾਂ ਠੱਕਰਵਾਲ ਮੋਜਮਜਾਰਾ ਦੀਆਂ, ਉਹ ਵੀ ਸਾਡੀ ਵੈਲਫੇਅਰ ਸੁਸਾਇਟੀ ਦਾ ਸਹਿਯੋਗ ਕਰ ਰਹੀਆਂ ਆ, ਸਾਡੇ ਮੋਢੇ ਦੇ ਨਾਲ ਮੋਢਾ ਜੋੜ ਕੇ ਚੱਲ ਰਹੀਆਂ ਆ। ਸਾਡੀ ਸੰਸਥਾ ਨੇ ਜਿੱਦਾਂ ਪਹਿਲਾਂ ਸ਼ੁਰੂਆਤ ਦੇ ਵਿੱਚ, ਹਾਲੇ ਛੇ ਮਹੀਨੇ ਹੋਏ ਆ, ਅਸੀਂ ਪੰਜ ਸੌ ਪੱਚੀ ਬੂਟੇ ਤਕਰੀਬਨ ਆਪਣੇ ਦੋਵਾਂ ਪਿੰਡਾਂ ਦੇ ਦੁਆਲੇ ਲਾਏ ਔਰ ਤਕਰੀਬਨ ਇੱਕ ਸੌ ਤੀਹ ਪੈਂਤੀ ਲਾਈਟਾਂ ਜਿਹੜੀਆਂ ਆ ਠੱਕਰਵਾਲ ਮੋਜਮਜਾਰਾ ਦੇ ਆ- ਆਸ-ਪਾਸ ਲਾ ਦਿੱਤੀਆਂ ਆ। ਇੱਕ ਪ੍ਰਵਾਸੀ ਮਜ਼ਦੂਰ ਦੀ ਬੇਟੀ ਦਾ ਵੀ ਇਲਾਜ ਕਰਾਇਆ, ਜਿਹੜੀ ਕਿ ਚੱਲ ਨਹੀਂ ਸੀ ਸਕਦੀ, ਇਸ ਵੇਲੇ ਉਹ ਦੌੜੀ ਫਿਰਦੀ ਆ। ਔਰ ਅਸੀਂ ਇੱਕ ਗਰੀਬ ਪਰਿਵਾਰ ਦੀ ਬੱਚੀ ਦਾ ਵਿਆਹ ਵੀ ਕੀਤਾ ਪਿੱਛੇ ਜਿਹੇ, ਉਹਦਾ ਵੀ ਸਾਰਾ A to Z ਖਰਚਾ ਇਸ ਪ੍ਰਭ ਆਸਰਾ ਵੈਲਫੇਅਰ ਸੁਸਾਇਟੀ ਵੱਲੋਂ ਕੀਤਾ ਗਿਆ। ਔਰ ਸਾਡੀ ਜਿਹੜੀ ਮੇਨ ਅੱਜ ਸੀਗਾ ਸਾਡਾ ਫੰਕਸ਼ਨ ਦਾ ਜਿਹੜਾ ਮੇਨ ਸੀਗਾ, ਅੱਜ ਸਾਡੇ ਪਰਿਵਾਰ ਮੰਝ ਪਰਿਵਾਰ ਜਿਹੜਾ ਸੀਗਾ, ਉਹਨਾਂ ਨੇ ਸਾਨੂੰ ਇੱਕ ਐਂਬੂਲੈਂਸ ਪ੍ਰਭ ਆਸਰਾ ਵੈਲਫੇਅਰ ਸੁਸਾਇਟੀ ਨੂੰ ਲੈ ਕੇ ਦਿੱਤੀ, ਤਾਂ ਕਿ ਅਸੀਂ ਲੋੜ ਪੈਣ ਤੇ ਕਿਸੇ ਵੀ ਦੁਖੀ ਬੰਦਾ ਜਿਹੜਾ ਬਿਮਾਰ ਹੋ ਜਾਂਦਾ ਅਚਾਨਕ, ਉਹਦੇ ਵਾਸਤੇ ਐਂਬੂਲੈਂਸ ਲੈ ਕੇ ਜਾ ਸਕੀਏ। ਸੋ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਸਾਰੇ ਹੀ ਅਹ ਕੁਲਵਿੰਦਰ ਸਿੰਘ ਮੰਝ, ਮਹਿੰਦਰ ਸਿੰਘ ਮੰਝ, ਜੋਗਾ ਸਿੰਘ, ਇਹਨਾਂ ਦੇ ਸਾਰੇ ਪਰਿਵਾਰ ਨੇ ਇਕੱਤਰ ਹੋ ਕੇ ਸਾਨੂੰ ਜਿਹੜੀ ਆ ਐਂਬੂਲੈਂਸ ਲੈ ਕੇ ਦਿੱਤੀ ਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਔਰ ਵਿਸ਼ੇਸ਼ ਤੌਰ ਤੇ ਸਾਡੇ ਧੰਨਵਾਦ ਸਾਡੀ ਸੰਸਥਾ ਨੂੰ ਬਣਾਉਣ ਵਾਲੇ ਐਮਡੀ ਜੋਧਾ ਯੂ ਐਸ ਏ ਔਰ ਸਾਡੀ ਜਿਹੜੀ ਕਮੇਟੀ ਆ, ਅ, ਕੈਪਟਨ ਚਰਨਜੀਤ ਸਿੰਘ ਜੀ ਮਨਿਹਾਰ ਚੇਅਰਮੈਨ ਸਾਹਿਬ, ਕਰਮਜੀਤ ਸਿੰਘ ਜੀ ਬਿੱਲੂ ਵਾਈਸ ਚੇਅਰਮੈਨ, ਪ੍ਰਧਾਨ ਹਰਦੇਵ ਸਿੰਘ ਲਾਟੀ, ਵਾਈਸ ਪ੍ਰਧਾਨ ਮਾਸਟਰ ਕਮਲਜੀਤ ਸਿੰਘ ਜੀ ਔਰ ਸਾਰੇ ਕਮੇਟੀ ਮੈਂਬਰ। ਸਾਡੀ ਇੱਕ ਟੀਮ ਵਧੀਆ ਟੀਮ ਆ, ਜਿਹੜੀ ਕਿ ਮੋਢੇ ਦੇ ਨਾਲ ਮੋਢਾ ਜੋੜ ਕੇ ਕੰਮ ਕਰਦੀ ਆ। ਤੇ ਅਸੀਂ ਸਾਰੇ ਐਨ ਆਰ ਆਈ ਭਰਾਵਾਂ ਤੋਂ ਇਹੀ ਆਸ ਕਰਦੇ ਆ ਕਿ ਸਾਨੂੰ ਭਾਵੇਂ ਤੁਸੀਂ ਮਹੀਨੇ ਦਾ ਸੌ ਡਾਲਰ, ਪੰਜਾਹ ਡਾਲਰ ਭੇਜੋ, ਭੇਜੀ ਜਾਓ, ਅਸੀਂ ਤੁਹਾਡੇ ਜੋ ਵੀ ਸੁਪਨੇ ਆ ਉਹਨਾਂ ਨੂੰ ਸਾਕਾਰ ਕਰਾਂਗੇ ਔਰ ਦੋਵਾਂ ਪਿੰਡਾਂ ਨੂੰ ਸੋਹਣਾ ਤੇ ਸੁੰਦਰ ਬਣਾਵਾਂਗੇ। ਔਰ ਜਿਹਨੂੰ ਵੀ ਲੋੜ ਪਈ, ਅਸੀਂ ਹਰ ਇੱਕ ਬੰਦੇ ਦੀ ਬਿਨਾਂ ਭੇਦਭਾਵ, ਜਾਤ ਮਤ ਮਜ਼ਹਬ ਤੋਂ ਉੱਪਰ ਉੱਠ ਕੇ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ, ਜਿਹੜਾ ਸਾਨੂੰ ਨਹੀਂ ਵੀ ਬੁਲਾਉਂਦਾ, ਅਸੀਂ ਉਹਦੇ ਘਰ ਜਾ ਕੇ ਵੀ ਅਸੀਂ ਜਾਣ ਨੂੰ ਤਿਆਰ ਆ। ਸਾਡੀ ਸੰਸਥਾ ਦੇ ਵਿੱਚ ਕੋਈ ਵੀ ਇਹੋ ਜਿਹਾ ਇਨਸਾਨ ਨਹੀਂ ਹੋ ਜਿਹੜਾ ਅਹ, ਕਿਸੇ ਦੇ ਨਾਲ ਭੇਦਭਾਵ ਕਰਦਾ ਹੋਊਗਾ। ਅਸੀਂ ਇਹ ਰਲ ਮਿਲ ਕੇ ਪਿੰਡਾਂ ਦੀਆਂ ਪੰਚਾਇਤਾਂ ਦੇ ਨਾਲ ਸਹਿਯੋਗ ਕਰਕੇ ਦੋਵਾਂ ਪਿੰਡਾਂ ਨੂੰ ਸੋਹਣਾ ਤੇ ਸੁਚੱਜਾ ਬਣਾਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।